ਹਾਂਜੀ ਸੱਜਣੋ, ਦੇਖ ਸਕਦੇ ਜੇ ਹੜਾ ਨੇ ਕਿੰਨੀ ਤਬਾਹੀ ਮਚਾਈ ਏ। ਜਿੱਥੇ ਬੰਦੇ ਬੰਦੇ ਜਿਹੜੀਆਂ ਫਸਲਾਂ ਖੜੀਆਂ ਹੋਈਆਂ ਸੀ, ਉੱਥੇ ਅੱਜ ਚਾਰ ਚਾਰ ਪੰਜ ਪੰਜ ਫੁੱਟ ਰੇਤਾ ਚੜ ਗਈ। ਕਿੰਨਾ ਵੱਡਾ ਨੁਕਸਾਨ ਕਿਸਾਨ ਭਰਾਵਾਂ ਦਾ ਕੀਤਾ। ਕਿਤੇ ਬੰਦੇ ਬੰਦੇ ਜਿੱਡੇ ਖੂਹ ਪਾ ਗਿਆ ਪਾਣੀ ਤੇ ਕਿਤੇ ਮੰਨ ਲਓ ਪੰਜ ਪੰਜ ਫੁੱਟ ਰੇਤਾ ਚੜਾ ਗਿਆ। ਇੰਨਾ ਜ਼ਿਆਦਾ ਬੁਰਾ ਹਾਲ ਕਰਤਾ ਜ਼ਮੀਨਾਂ ਦਾ, ਤੁਸੀਂ ਦੇਖ ਕੇ ਆਪ ਰੋਣਾ ਆਉਂਦਾ, ਰੋਣਾ ਸੱਜਣੋ। ਠੀਕ ਏ, ਆਹ ਦੇਖ ਸਕਦੇ ਸਾਹਮਣੇ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈ ਜਿਹੜੀ ਐਵੇਂ ਸਾਰੀ ਮੰਨ ਲਓ ਰੇਤਾ ਨਾਲ ਭਰਤੀ ਹੈ। ਬਹੁਤ ਜ਼ਿਆਦਾ ਹੰਬਲਾ ਮਾਰਨਾ ਪੈਣਾ ਇਹਨਾਂ ਨੂੰ ਜ਼ਮੀਨਾਂ ਨੂੰ ਪੱਧਰ ਕਰਨ ਲਈ ਤੇ ਇਹਨਾਂ ਨੂੰ ਬੰਦਿਆਂ ਨੂੰ, ਇਹਨਾਂ ਨੂੰ ਕਿਸਾਨਾਂ ਨੂੰ ਫਿਰ ਖੜੇ ਕਰਨ ਲਈ। ਤੇ ਮੇਰੇ ਪੰਜਾਬੀ ਭਰਾਵਾਂ ਨੂੰ ਇਹੀ ਬੇਨਤੀ ਹੈ, ਜਿਵੇਂ ਆਪਾਂ ਅੱਗੇ ਹੰਬਲਾ ਮਾਰਿਆ ਹੜ੍ਹਾਂ ਦੇ ਵਿੱਚ, ਆਪਾਂ ਕਿਸੇ ਚੀਜ਼ ਦੀ ਥੋੜ ਨਹੀਂ ਆਉਣ ਦਿੱਤੀ, ਉਵੇਂ ਮੇਰੇ ਭਰਾ ਇੱਕ ਵਾਰੀ ਫਿਰ ਉੱਠ ਕੇ ਹੰਬਲਾ ਮਾਰੀਏ ਤੇ ਇਹ ਕਿਸਾਨ ਭਰਾਵਾਂ ਦੇ ਜਿਨ੍ਹਾਂ ਦੇ ਜ਼ਮੀਨਾਂ ਦਾ ਨੁਕਸਾਨ ਹੋਇਆ, ਰੇਤਾ ਆਈ ਏ, ਉਹਨਾਂ ਨੂੰ ਜ਼ਮੀਨਾਂ ਨੂੰ ਕਰਾ ਕੇ ਇਹਨਾਂ ਨੂੰ ਦੁਬਾਰਾ ਪੱਧਰ ਕਰੀਏ ਤੇ ਜਿਨ੍ਹਾਂ ਭਰਾਵਾਂ ਦੀਆਂ ਘਰਾਂ ਦਾ ਨੁਕਸਾਨ ਹੋਇਆ, ਪਸ਼ੂ ਡੰਗਰਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਨਾਲ ਖੜੀਏ। ਠੀਕ ਹੈ, ਪਤਾ ਨਹੀਂ ਕਿੱਡੇ ਕਿੱਡੇ ਥੱਬਿਆਂ ਥੱਬਿਆਂ ਜਿੱਡੇ ਜਿਹੜੇ ਮੰਨ ਲਓ ਰੁੱਖ ਸੀਗੇ, ਪੁੱਟ ਪੁੱਟ ਕੇ ਲਿਆ ਕੇ ਵਾਹਣਾਂ ਦੇ ਵਿੱਚ ਖਿਲਾਰਤੇ ਨੇ। ਇੱਥੇ ਸੱਜਣੋ ਦਸ ਮਿੰਟ ਖੜ੍ਹ ਕੇ ਨਾ ਬੰਦੇ ਦਾ ਮਨ ਇੰਨਾ ਖਰਾਬ ਹੁੰਦਾ, ਗੱਲ ਹੀ ਛੱਡ ਦੇ। ਪਤਾ ਨਹੀਂ ਜਿੱਥੋਂ ਤੱਕ ਤੁਸੀਂ ਨਿਗਾਹ ਮਾਰੋਗੇ, ਡੱਕਾ ਵੀ ਫਸਲ ਦਾ ਕੋਈ ਨਹੀਂ ਰਹਿ ਗਿਆ। ਚਾਰ ਚੁਫੇਰੇ ਰੇਤਾ ਹੀ ਰੇਤਾ ਟਿੱਬੇ ਚੜ੍ਹਾਤੇ ਨੇ। ਇੰਨਾ ਜ਼ਿਆਦਾ ਨੁਕਸਾਨ ਕਰਤਾ ਇਹਨਾਂ ਕਿਸਾਨ ਭਰਾਵਾਂ ਦਾ। ਪਰਮਾਤਮਾ ਮਿਹਰ ਕਰੇ, ਫੇਰ ਹੱਸਦੇ ਵਸਦੇ ਹੋਣ, ਅੱਗੇ ਤਰ੍ਹਾਂ ਉੱਠ ਕੇ ਖੜੇ ਹੋਣ। ਤੇ ਪੰਜਾਬੀਓ, ਇੱਕ ਵਾਰੀ ਫੇਰ ਉੱਠ ਕੇ ਹਿੰਮਤ ਮਾਰੋ ਸਾਰੇ, ਇਹਨਾਂ ਭਰਾਵਾਂ ਦਾ ਸਾਥ ਦਈਏ ਤੇ ਇਹਨਾਂ ਨੂੰ ਫੇਰ ਪੈਰਾਂ ਸਿਰ ਕਰੀਏ।